ਵਿਆਹ ਤੋਂ ਪਹਿਲਾਂ ਹੀ ਮੁੰਡੇ ਨੇ ਕੁੜੀ ਦੇ ਹਿਲਾਏ ਮਣਕੇ, ਦਰਦ ਕਰਕੇ ਵਿਆਹ ਰੁਕਿਆ ਅੱਧ ਵਿਚਕਾਰ। ਦੋਸਤੋ, ਅਕਸਰ ਹੀ ਕਈ ਵਾਰ ਵਿਆਹਾਂ ਵਿੱਚ ਫੁਕਰੀ ਮਾਰਨੀ ਮਹਿੰਗੀ ਪੈ ਜਾਂਦੀ ਹੈ, ਜਿਵੇਂ ਕਿ ਇਸ ਵਿਆਹ ਵਿੱਚ ਹੋਇਆ। ਦਰਅਸਲ ਜਦੋਂ ਕੁੜੀ ਨੂੰ ਵਿਆਹ ਦੇ ਸ਼ਗਨ ਲਈ ਸਟੇਜ ਤੇ ਲਿਆਇਆ ਜਾਂਦਾ ਏ ਤਾਂ ਮੁੰਡਾ ਕੁੜੀ ਦਾ ਹੱਥ ਫੜ ਕੇ ਸਟੇਜ ਤੇ ਚੜਾਉਣ ਦੀ ਬਜਾਏ ਕੁੜੀ ਨੂੰ ਮਖੌਲ ਕਰਨ ਲੱਗ ਜਾਂਦਾ ਏ। ਫਿਰ ਇੱਕੋਦਮ ਸਟੇਜ ਤੋਂ ਹੇਠਾਂ ਉਤਰਦਾ ਏ ਤੇ ਕੁੜੀ ਨੂੰ ਗੋਦੀ ਚੱਕ ਲੈਂਦਾ ਏ ਤੇ ਜਿਵੇਂ ਹੀ ਸਟੇਜ ਤੇ ਚੜ੍ਹਨ ਲੱਗਦਾ ਏ ਤਾਂ ਕੁੜੀ ਨੂੰ ਲੈ ਕੇ ਡਿੱਗ ਜਾਂਦਾ ਏ। ਮੁੰਡੇ ਨੂੰ ਤਾਂ ਕੁਝ ਨਹੀਂ ਹੁੰਦਾ, ਪਰ ਡਿੱਗਣ ਕਾਰਨ ਕੁੜੀ ਦੀ ਪਿੱਠ ਵਿੱਚ ਦਰਦ ਹੋਣ ਲੱਗ ਜਾਂਦਾ ਏ, ਜਿਸ ਤੋਂ ਬਾਅਦ ਸ਼ਗਨ ਸ਼ੁਰੂ ਕਰਨ ਤੋਂ ਪਹਿਲਾਂ ਹੀ ਕੁੜੀ ਦੇ ਦਰਦ ਇੰਨਾ ਵੱਧ ਜਾਂਦਾ ਹੈ ਕਿ ਉਸ ਨੂੰ ਸ਼ਗਨ ਅੱਧ ਵਿਚਕਾਰ ਛੱਡ ਕੇ ਹਸਪਤਾਲ ਲਿਜਾਣਾ ਪੈਂਦਾ ਏ। ਉੱਥੇ ਜਾ ਕੇ ਪਤਾ ਲੱਗਦਾ ਹੈ ਕਿ ਕੁੜੀ ਦੇ ਮਣਕੇ ਹਿੱਲ ਗਏ। ਸਾਰੇ ਦਾ ਸਾਰਾ ਵਿਆਹ ਧਰਿਆ ਧਰਾਇਆ ਰਹਿ ਜਾਂਦਾ ਏ। ਇਸੇ ਲਈ ਸਿਆਣੇ ਕਹਿੰਦੇ ਨੇ ਕਿ ਜ਼ਿਆਦਾ ਫੁਕਰੀ ਜਾਂ ਚਲਾਕੀ ਵੀ ਜ਼ਿਆਦਾ ਮਹਿੰਗੀ ਪੈ ਜਾਂਦੀ ਏ। ਸੋ ਕਰਨੀ ਮੁੰਡੇ ਦੀ, ਭਰਨੀ ਵਿਚਾਰੀ ਕੁੜੀ ਨੂੰ ਪੈ ਗਈ। ਜਿੱਥੇ ਦੋਵੇਂ ਪਰਿਵਾਰ ਇੰਨੇ ਖੁਸ਼ ਸੀ, ਉੱਥੇ ਹੀ ਮੁੰਡੇ ਦੀ ਗਲਤੀ ਕਾਰਨ ਸਾਰੇ ਉਦਾਸ ਹੋ ਕੇ ਬੈਠ ਗਏ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।